ਸਤਿ ਸ਼੍ਰੀ ਅਕਾਲ ਜੀ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ welcome, ਤੁਸੀਂ ਇੱਥੇ ਮੇਰੇ ਕੋਲ ਆਏ।
Thank you.
ਮੈਂ ਤੁਹਾਨੂੰ ਕੁਝ ਸਵਾਲ ਪੁੱਛਦੀ ਹਾਂ, ਤੁਸੀਂ ਮੈਨੂੰ ਜਵਾਬ ਦਿਓ।
ਠੀਕ।
ਜਿਹੜੀ ਹੁਣ ਪਿੱਛੇ ਜੇ ਮਤਲਬ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਮਤਲਬ ਸਰਦਾਰ ਭਗਵੰਤ ਸਿੰਘ ਜੀ ਨਾਲ ਮੀਟਿੰਗ ਹੋਈ ਸੀ, ਉਹਨਾਂ ਬਾਰੇ ਉਹਨਾਂ ਨੇ ਕੀ ਬਿਆਨ ਕੀਤਾ, ਉਹਦੇ ਬਾਰੇ ਮੈਨੂੰ ਜਾਣਕਾਰੀ ਦਿਓ।
ਸਾਂਝੇ ਫਰੰਟ ਦੇ ਆਗੂਆਂ ਦੀ ਮੀਟਿੰਗ ਜੋ ਮੁੱਖ ਮੰਤਰੀ ਭਗਵੰਤ ਮਾਨ ਨਾਲ ਚੰਡੀਗੜ੍ਹ ਵਿੱਚ ਵੀ ਹੋਈ ਤੇ ਫਗਵਾੜੇ ਵਿੱਚ ਵੀ ਹੋਈ ਸੀ, ਜਿਸ ਦੇ ਵਿੱਚ ਸਾਂਝੇ ਫਰੰਟ ਦੇ ਆਗੂਆਂ ਵੱਲੋਂ ਮੁੱਖ ਮੰਗ ਰੱਖੀ ਗਈ ਸੀਗੀ, ਜੋ 2016 ਤੋਂ ਪੇ ਕਮਿਸ਼ਨ ਦਾ ਏਰੀਅਰ ਲਗਭਗ 5 ਸਾਲ 6 ਮਹੀਨੇ ਦਾ ਬਣਦਾ, ਜੋ ਕਿ 18 ਕਰੋੜ 228 ਲੱਖ ਬਣਦਾ ਏਰੀਅਰ, ਵੀ ਇਹ ਦਿੱਤਾ ਜਾਵੇ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਭਰੋਸਾ ਦਵਾਇਆ ਸੀ ਕਿ ਆਉਣ ਵਾਲੇ ਸਮੇਂ ਤੁਹਾਨੂੰ ਅਸੀਂ ਏਰੀਅਰ ਦੇਵਾਂਗੇ। ਬਾਕੀ ਇਹ ਵੀ ਗੱਲਬਾਤ ਕੀਤੀ ਗਈ ਵੀ 37 ਜੋ ਭੱਤਿਆਂ ਨੇ ਕੱਟ ਲਾਇਆ ਗਿਆ, ਉਹ ਬਹਾਲ ਕੀਤੇ ਜਾਣ। ਇਸ ਤਰ੍ਹਾਂ ਹੀ ਜੋ ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਸਰਕਾਰ ਨੇ 2022 ਵਿੱਚ ਸਰਕੂਲਰ ਕੀਤਾ ਸੀਗਾ, ਪਰ ਅਜੇ ਤੱਕ ਲਾਗੂ ਨਹੀਂ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਸੀ ਵੀ ਮੈਂ ਜਲਦੀ ਲਾਗੂ ਕਰੂੰਗਾ। ਲਗਭਗ 1.5 ਸਾਲ ਉੱਪਰ ਦਾ ਸਮਾਂ ਹੋ ਚੁੱਕਿਆ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ। ਦੂਜੇ ਪਾਸੇ ਆਪਾਂ ਗੱਲ ਕਰੀਏ ਕੇਂਦਰ ਸਰਕਾਰ ਦੀ, ਵੀ ਕੇਂਦਰ ਸਰਕਾਰ ਵੱਲੋਂ ਇੱਕ ਯੂਪੀਐਸ ਸਕੀਮ ਦੇ ਉੱਪਰ 24 ਜਨਵਰੀ 2025 ਨੂੰ ਸਰਕੂਲਰ ਕੀਤਾ ਗਿਆ, ਨੋਟਿਫਿਕੇਸ਼ਨ ਕੀਤਾ ਗਿਆ, ਜਿਸ ਦਾ ਮੁਲਾਜ਼ਮਾਂ ਨੇ ਬਹੁਤ ਵਿਰੋਧ ਕੀਤਾ। ਪੰਜਾਬ ਦੇ ਵਿੱਚ ਜੋ ਮੋਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਜੋ ਨੋਟਿਫਿਕੇਸ਼ਨ ਕਾਪੀਆਂ ਫੂਕੀਆਂ ਤੇ ਉਸ ਤੋਂ ਬਾਅਦ ਜੋ ਮੋਦੀ ਸਰਕਾਰ ਦੀ ਮੁਰਦਾਬਾਦ ਕੀਤੀ ਗਈ ਵੀ ਸਾਨੂੰ ਓਲਡ ਪੈਨਸ਼ਨ ਲਾਗੂ ਕੀਤੀ ਜਾਵੇ, ਨਾ ਯੂਪੀਐਸ ਨਾ ਐਨਪੀਐਸ, ਕਿਉਂਕਿ ਜੇਕਰ ਯੂਪੀਐਸ ਸਕੀਮ ਲਾਗੂ ਹੁੰਦੀ ਆ, ਜਿਸ ਕਰਮਚਾਰੀ ਦੀ 25 ਸਾਲ ਸਰਵਿਸ ਪੂਰੀ ਹੋ ਗਈ, ਜੇ ਉਹਨੇ ਕੋਈ ਫੰਡ ਕਢਾਇਆ ਹੋਇਆ ਤਾਂ ਉਹਨੂੰ ਪੂਰੀ ਪੈਨਸ਼ਨ ਲੱਗਦੀ ਜਾਂ ਪੂਰਾ ਫੰਡ ਜਮ੍ਹਾਂ ਕਰਾਊਗਾ। ਆਮ ਤੌਰ ਮੁਲਾਜ਼ਮ ਇਹੀ ਹੁੰਦਾ ਵੀ ਜੀਪੀਐਸ ਪੈਸੇ ਕਢਾ ਲੈਂਦੇ ਆ, ਪਰ ਉਹ ਜਿਹੜਾ ਫੰਡ ਆ, ਜੇਕਰ ਉਹ ਕਢਾਇਆ ਉਹ ਦੁਬਾਰਾ ਜਮ੍ਹਾਂ ਕਰਾਊ ਤਾਂ ਉਹ ਪੈਨਸ਼ਨ ਲੱਗੂ, ਨਹੀਂ ਪੈਨਸ਼ਨ ਉਹਨੂੰ ਘੱਟ ਲੱਗੂਗੀ। ਇਸ ਕਰਕੇ ਮੋਦੀ ਸਰਕਾਰ ਦਾ ਪੰਜਾਬ ਵਿੱਚ ਵਿਰੋਧ ਕੀਤਾ ਜਾ ਰਿਹਾ। ਹਾਂਜੀ ਮੈਡਮ।
ਪੈਨਸ਼ਨਰਾਂ ਤੇ ਆਗੂਆਂ ਦੇ ਵਿਚਾਲੇ ਜਿਹੜੇ ਹਰਪਾਲ ਸਿੰਘ ਚੀਮਾ ਜੀ ਨਾਲ ਜਿਹੜੀ ਮੀਟਿੰਗ ਹੋਈ ਸੀ, ਉੱਥੇ ਉਹਨਾਂ ਨੇ ਕਿਹੜੀਆਂ ਮੰਗਾਂ ਮੰਨੀਆਂ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜੋ ਮੀਟਿੰਗ ਹੋਈ ਸਾਂਝੇ ਫਰੰਟ ਦੇ ਆਗੂਆਂ ਦੀ ਪੰਜਾਬ ਹੁਣ ਚੰਡੀਗੜ੍ਹ ਦੇ ਵਿੱਚ, ਕੋਈ ਤਾਂ ਕੰਪਿਊਟਰ ਅਧਿਆਪਕਾਂ ਨੇ ਵੀ ਆਪਣੀਆਂ ਮੰਗਾਂ ਬਾਰੇ ਗੱਲ ਕੀਤੀ ਵੀ ਸਾਨੂੰ ਸਿੱਖਿਆ ਵਿਭਾਗ ਮਰਜ ਕੀਤਾ ਜਾਵੇ ਤੇ ਛੇਵਾਂ ਪੇ ਲਾਗੂ ਕੀਤਾ ਜਾਵੇ। ਬਾਕੀ ਪੁਰਾਣੀ ਪੈਨਸ਼ਨ ਬਹਾਲੀ ਦਾ ਜਸਵੀਰ ਸਿੰਘ ਤਲਵਾੜਾ ਪ੍ਰਧਾਨ ਆ ਪੰਜਾਬ ਦਾ, ਉਹਨਾਂ ਦੀ ਮੁੱਖ ਮੰਗ ਇਹ ਸੀ ਕਿ ਸਰਕਾਰ ਨੇ ਨੋਟੀਫਿਕੇਸ਼ਨ ਕਰਤਾ ਪੁਰਾਣੀ ਪੈਨਸ਼ਨ ਸਕੀਮ ਉੱਪਰ, ਪਰ ਇਹ ਲਾਗੂ ਕੀਤੀ ਜਾਵੇ। ਅਜੇ ਤੱਕ ਲਾਗੂ ਨਹੀਂ ਕੀਤੀ ਗਈ। ਹਾਂ, ਵਿੱਤ ਮੰਤਰੀ ਹਰਪਾਲ ਸਿੰਘ ਨੇ ਭਰੋਸਾ ਜ਼ਰੂਰ ਦਵਾਇਆ ਵੀ ਆਉਣ ਵਾਲੇ ਸਮੇਂ ਵਿੱਚ ਜੋ ਪੁਰਾਣੀ ਪੈਨਸ਼ਨ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲਬਾਤ ਕਰਕੇ ਇਹਦਾ ਕੋਈ ਹੱਲ ਲੱਭਿਆ ਜਾਊਗਾ। ਹਾਂਜੀ ਮੈਡਮ ਜੀ।
ਪੁਰਾਣੀ ਪੈਨਸ਼ਨ ਸਕੀਮ ਅਤੇ ਨਵੀਂ ਪੈਨਸ਼ਨ ਸਕੀਮ ਦੇ ਵਿੱਚ ਯੂਐਸਪੀ ਬਾਰੇ ਜਾਣਕਾਰੀ ਦਿਓ।
ਪੁਰਾਣੀ ਪੈਨਸ਼ਨ ਸਕੀਮ ਜੋ 2004 ਤੋਂ ਭਰਤੀ ਹੋਏ ਮੁਲਾਜ਼ਮ ਆ, ਉਹਨਾਂ ਵਾਸਤੇ ਲਾਗੂ ਕਰਨੀ ਜ਼ਰੂਰੀ ਆ, ਕਿਉਂਕਿ ਜਿਹੜੇ ਪਹਿਲਾਂ ਮੁਲਾਜ਼ਮ, ਮੰਨ ਲਓ ਤੁਸੀਂ ਵੀ 2003 ਦੇ ਭਰਤੀ ਹੋਏ ਮੁਲਾਜ਼ਮ ਆ, ਜੇਕਰ ਉਹ ਰਿਟਾਇਰ ਹੁੰਦੇ ਆ ਤਾਂ ਉਹਨਾਂ ਨੂੰ 35,000, 40,000 ਜਾਂ 45,000 ਪੈਨਸ਼ਨ ਲੱਗਦੀ ਆ। ਪਰ ਜਿਹੜੀ NPS scheme ਆ, UPS scheme ਆ, ਇਹਦਾ 25 ਸਾਲ ਸਰਵਿਸ ਦੀ ਕੰਡੀਸ਼ਨ ਰੱਖ ਦਿੱਤੀ। ਇੱਕ ਇਹ ਵੀ ਕਹਿ ਦਿੱਤਾ ਵੀ ਜੋ ਫੰਡ ਕਢਵਾਇਆ ਉਹ ਵੀ ਸਾਨੂੰ ਦੁਬਾਰਾ ਜਮ੍ਹਾਂ ਕਰਾਓ, ਤਾਂ ਤੁਹਾਨੂੰ ਇਹਦੇ ਉੱਪਰ ਮੰਨ ਲਓ ਪ੍ਰਾਈਮ ਜਿਹੜੀ UPS scheme ਲਾਗੂ ਕੀਤੀ ਜਾਊਗੀ। ਪਰ ਇਸ ਕਰਕੇ ਜੋ ਕੇਂਦਰ ਸਰਕਾਰ ਦਾ ਮੁਲਾਜ਼ਮ ਦਿੱਲੀ ਵਿੱਚ ਜਾ ਕੇ ਵਿਰੋਧ ਕੀਤਾ, ਪੰਜਾਬ ਵਿੱਚ ਵੀ ਉਹਦੇ ਨੋਟੀਫਿਕੇਸ਼ਨ ਕਾਪੀਆਂ ਫੂਕੀਆਂ ਗਈਆਂ। ਲਗਾਤਾਰ ਜੋ ਪੁਰਾਣੀ ਪੈਨਸ਼ਨ ਸਕੀਮ ਵਾਲੇ ਮੁਲਾਜ਼ਮ ਆ, ਉਹ ਵਿਰੋਧ ਕਰ ਰਹੇ ਆ ਵੀ ਸਾਨੂੰ ਓਲਡ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਹਾਂਜੀ, ਹਾਲਾਂਕਿ ਉਹਨਾਂ ਨੇ ਕਈ ਵਾਰ ਮਾਸਟਰ ਜਗਸੀਰ ਸਿੰਘ ਨੂੰ ਮਿਲਿਆ ਵੀ ਸਾਨੂੰ ਪੱਕਾ ਕਰੋ ਜਾਂ ਤਨਖਾਹ 'ਚ ਵਾਧਾ ਕਰੋ, ਪਰ ਅਜੇ ਤੱਕ ਤਨਖਾਹ 'ਚ ਨਾ ਤਾਂ ਵਾਧਾ ਹੋਇਆ, ਨਾ ਹੀ ਉਹਨਾਂ ਨੂੰ ਪੱਕਾ ਕੀਤਾ ਗਿਆ। ਹਾਂਜੀ ਮੈਡਮ।
ਕੱਚੇ ਮੁਲਾਜ਼ਮਾਂ ਨੂੰ ਕਦੋਂ ਰੈਗੂਲਰ ਕੀਤਾ ਜਾ ਸਕਦਾ ਹੈ?
ਹਾਂਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਸੀਗਾ ਵੀ ਕੱਚੇ ਮੁਲਾਜ਼ਮਾਂ ਜੋ ਉਹਨਾਂ ਨੂੰ ਮੈਂ ਰੈਗੂਲਰ ਪੱਕਾ ਕਰੂੰਗਾ, ਵੀ ਕੱਚਾ ਸ਼ਬਦ ਕੱਟੂੰਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਟੀਚਰ ਤਾਂ ਪੱਕੇ ਕਰਤੇ, ਇਹ ਕੋਈ ਸ਼ੱਕ ਨਹੀਂ ਹੈਗੀ। ਲਗਭਗ 53,000 ਜੋ ਅਸਾਮੀਆਂ ਵੀ ਭਰ ਦਿੱਤੀਆਂ ਹਨ, ਪੱਕੇ ਵੀ ਕਰਤੇ ਹਨ। ਆਉਣ ਵਾਲੇ ਸਮੇਂ ਵਿੱਚ ਇਹ ਆਸ ਕੀਤੀ ਜਾ ਸਕਦੀ ਆਪ ਸਰਕਾਰ ਤੋਂ ਵੀ ਜੋ ਪੰਜਾਬ ਸਰਕਾਰ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਆ, ਵੀ ਉਹਨਾਂ ਨੂੰ ਰੈਗੂਲਰ ਕਰ ਸਕਦਾ ਜਾਂ ਵਿਸ਼ਵਾਸ ਕੀਤਾ ਸਕਦਾ। ਧੰਨਵਾਦ ਜੀ।
ਕੀਤਾ ਜਾਵੇ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।